ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਅੱਜ ਦੇਖੋ ਮੈਂ ਤੁਹਾਡੇ ਲਈ ਬਹੁਤ ਹੀ ਸੋਹਣਾ ਡਿਜ਼ਾਈਨ ਲੈ ਕੇ ਆਈ ਹਾਂ। ਇਸ ਤਰ੍ਹਾਂ ਫਲਾਵਰ ਬਣਦੇ, ਉੱਪਰ ਇਸ ਤਰ੍ਹਾਂ ਬਬਲ ਬਣੇ ਹੋਏ। ਦੇਖੋ, ਕਿਸੇ ਵੀ ਪ੍ਰੋਜੈਕਟ ਤੇ ਕਿਸੇ ਵੀ ਕਲਰ 'ਚ ਤੁਸੀਂ ਇਸ ਡਿਜ਼ਾਈਨ ਨੂੰ ਅਪਲਾਈ ਕਰੋਗੇ ਤਾਂ ਬਹੁਤ ਹੀ ਸੋਹਣਾ ਡਿਜ਼ਾਈਨ ਹੈ। ਬਣਾਈ ਵਿੱਚ ਵੀ ਬਹੁਤ ਹੀ ਜ਼ਿਆਦਾ ਆਸਾਨ ਹੈ। ਸਿਰਫ 12 ਸਲਾਈਆਂ ਦਾ ਡਿਜ਼ਾਈਨ ਹੈ। 12 ਸਲਾਈਆਂ ਇਸ ਤਰ੍ਹਾਂ ਆਪਾਂ ਕੰਪਲੀਟ ਕਰਾਂਗੇ ਤਾਂ ਆਪਣਾ ਇਹ ਡਿਜ਼ਾਈਨ ਬਣ ਜਾਂਦਾ। ਉਲਟੇ ਪਾਸੇ ਤੋਂ ਦੇਖੋ ਇਸ ਤਰ੍ਹਾਂ ਦਿਖਾਈ ਦਿੰਦਾ, ਵਿਦਆਊਟ ਜਾਲੀ ਡਿਜ਼ਾਈਨ ਹੈ, ਬਿਨਾਂ ਜਾਲੀ ਤੋਂ। ਲੇਡੀਜ਼ ਕਾਰਡੀਗਨ, ਜੈਂਟ ਸਵੈਟਰ, ਬੱਚਿਆਂ ਦੇ ਕੋਟੀਆਂ, ਸਵੈਟਰ, ਸਕੀ ਵੀ ਬਲਾਊਜ਼ ਤੇ ਵੀ ਆਪਾਂ ਇਹ ਜਿਹੜਾ ਡਿਜ਼ਾਈਨ ਹੈ ਬਣਾ ਸਕਦੇ ਹਾਂ, ਠੀਕ ਹੈ। ਇਹਦੀ ਪਹਿਲੀ ਸਿਲਾਈ ਹੈ ਜਿਹੜੀ ਰਾਈਟ ਸਾਈਡ ਤੋਂ ਸ਼ੁਰੂ ਹੋਊਗੀ, ਨੀਚੇ ਬਾਰਡਰ ਤੁਸੀਂ ਕੋਈ ਵੀ ਬਣਾ ਸਕਦੇ ਹੋ ਜੋ ਵੀ ਤੁਹਾਨੂੰ ਪਸੰਦ ਹੋਵੇ। ਸਿੱਧੇ ਪਾਸੇ ਤੋਂ ਪਹਿਲੀ ਸਿਲਾਈ ਡਿਜ਼ਾਈਨ ਦੀ ਸ਼ੁਰੂ ਕਰਾਂਗੇ। ਜਿਹੜੇ ਇਹਦੇ ਲਈ ਕੁੰਡੇ ਲੈਣੇ ਆ 10 ਦੇ ਮਲਟੀਪਲ 5 ਕੁੰਡੇ ਆਪਾਂ ਵਾਧੂ ਲੈ ਲੈਣੇ ਤਾਂ ਆਪਣਾ ਡਿਜ਼ਾਈਨ ਸੈੱਟ ਹੋ ਜਾਂਦਾ, ਠੀਕ ਹੈ। 10-10 ਕੁੰਡਿਆਂ ਤੇ ਆਪਣਾ ਡਿਜ਼ਾਈਨ ਹੈ। ਇੰਨਾ ਡਿਜ਼ਾਈਨ 10 ਕੁੰਡਿਆਂ ਤੇ, 10 ਕੁੰਡੇ 10 ਕੁੰਡੇ ਇਸ ਤਰ੍ਹਾਂ, ਠੀਕ ਹੈ। 10-10 ਕਰਕੇ 5 ਕੁੰਡੇ ਲਾਸਟ ਤੇ ਆਪਾਂ ਇਸ ਤਰ੍ਹਾਂ ਵਾਧੂ ਆ ਜਾਂਦੇ। ਤੇ ਚਲੋ ਫਿਰ ਸ਼ੁਰੂ ਕਰੀਏ ਡਿਜ਼ਾਈਨ ਦੀ ਪਹਿਲੀ ਸਿਲਾਈ ਰਾਈਟ ਸਾਈਡ ਤੋਂ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਹੁੰਦੀ ਉਹ ਤੁਹਾਡੇ ਤੱਕ ਪਹੁੰਚ ਸਕੇ। ਪਹਿਲੀ ਸਿਲਾਈ ਰਾਈਟ ਸਾਈਡ ਤੋਂ, 5 ਕੁੰਡੇ ਉਲਟੇ, 1 2 3 4 5, 5 ਕੁੰਡੇ ਸਿੱਧੇ, 1 2 3 4 5, ਠੀਕ ਹੈ। 5 ਉਲਟੇ, 1 2 3 4 5, ਥ੍ਰੈਡ ਪਿੱਛੇ 5 ਸਿੱਧੇ। ਇਹੀ 10-10 ਕੁੰਡਿਆਂ ਦਾ ਆਪਣਾ ਪਹਿਲੀ ਸਿਲਾਈ ਆਪਾਂ ਰਿਪੀਟ ਕਰਨੀ ਹੈ। 5 ਕੁੰਡੇ ਉਲਟੇ ਤੇ 5 ਕੁੰਡੇ ਸਿੱਧੇ, ਠੀਕ ਹੈ। ਇਸ ਤਰ੍ਹਾਂ ਥ੍ਰੈਡ ਅੱਗੇ 5 ਕੁੰਡੇ ਉਲਟੇ, ਥ੍ਰੈਡ ਪਿੱਛੇ 5 ਕੁੰਡੇ ਸਿੱਧੇ, ਇਸ ਤਰ੍ਹਾਂ, ਠੀਕ ਹੈ। ਦੇਖੋ ਲਾਸਟ ਤੇ ਆਪਣੇ 5 ਕੁੰਡੇ ਉਲਟੇ ਆ ਜਾਣਗੇ ਜਿਵੇਂ ਆਪਣੇ ਸਟਾਰਟਿੰਗ ਚ ਆਏ ਸੀ, ਠੀਕ ਹੈ। ਪਹਿਲੀ ਸਿਲਾਈ ਆਪਾਂ ਕੰਪਲੀਟ ਕਰ ਲਈ ਡਿਜ਼ਾਈਨ ਦੀ। ਦੂਸਰੀ ਸਿਲਾਈ ਸੈਕੰਡ ਰੋ ਆ ਗਈ ਰੋਂਗ ਸਾਈਡ ਤੋਂ। ਸਾਰੀ ਸਿਲਾਈ ਆਪਾਂ ਉਲਟੀ ਬਣਾਉਣੀ ਹੈ।
ਉਲਟੀ ਸਿਲਾਈ ਬਣਾ ਕੇ ਮੈਂ ਕੰਪਲੀਟ ਕਰਦੀ। ਦੋ ਸਲਾਈਆਂ ਕੰਪਲੀਟ ਹੋ ਗਈਆਂ, ਹੁਣ ਆ ਗਈ ਆਪਣੀ ਤੀਸਰੀ ਸਿਲਾਈ ਰਾਈਟ ਸਾਈਡ ਤੋਂ। ਇਹ ਸਿਲਾਈ ਵੀ ਆਪਾਂ ਪਹਿਲੀ ਸਿਲਾਈ ਦੀ ਤਰ੍ਹਾਂ ਹੀ ਬਣਾਉਣੀ ਹੈ। ਪੰਜ ਕੁੰਡੇ ਉਲਟੇ, 1, 2, 3, 4, 5, ਪੰਜ ਕੁੰਡੇ ਸਿੱਧੇ, ਠੀਕ ਹੈ। ਪਹਿਲੀ ਸਿਲਾਈ ਦੀ ਤਰ੍ਹਾਂ ਇਹਨੂੰ ਬਣਾ ਕੇ ਕੰਪਲੀਟ ਕਰਾਂਗੇ। ਚੌਥੀ ਸਿਲਾਈ ਬਣੂਗੀ ਉਲਟੀ। ਇਸ ਤਰ੍ਹਾਂ ਮੈਂ ਦੋ ਸਲਾਈਆਂ ਬਣਾ ਕੇ ਕੰਪਲੀਟ ਕਰਦੀ ਹਾਂ। ਦੇਖੋ, ਚਾਰ ਸਲਾਈਆਂ ਕੰਪਲੀਟ ਹੋ ਗਈਆਂ, ਪੰਜਵੀਂ ਸਿਲਾਈ ਆ ਗਈ ਆਪਣੇ ਡਿਜ਼ਾਈਨ ਦੀ। ਪੰਜਵੀਂ ਸਿਲਾਈ ਤੁਸੀਂ ਧਿਆਨ ਨਾਲ ਦੇਖਣੀ ਹੈ। ਦੇਖੋ, ਪਹਿਲਾਂ ਪੰਜ ਕੁੰਡੇ ਜਿਹੜੇ ਆਪਾਂ ਉਲਟੇ ਬਣਾ ਰਹੇ ਹਾਂ, ਇਹ ਤਾਂ ਆਪਾਂ ਉਲਟੇ ਹੀ ਬਣਾਉਣੇ ਆ, ਠੀਕ ਹੈ। ਥ੍ਰੈਡ ਕਰਾਂਗੇ ਪਿੱਛੇ। ਹੁਣ ਆਪਣੇ ਕੋਲੇ ਪੰਜ ਸਿੱਧੇ ਕੁੰਡੇ ਆ, 1, 2, 3, ਜਿਹੜਾ ਤੀਸਰਾ ਕੁੰਡਾ ਹੈ ਇਹਦਾ ਜਿਹੜਾ ਇਸ ਤਰ੍ਹਾਂ ਚੌਥਾ ਹੋਲ, 1, 2, 3, 4, ਇਸ ਤਰ੍ਹਾਂ ਚੌਥਾ ਹੋਲ ਹੈ, ਇਹਦੇ ਵਿੱਚੋਂ ਥ੍ਰੈਡ ਪਿੱਛੇ ਕਰਕੇ ਕੁੰਡਾ ਬਣਾਉਣਾ, ਕੁੰਡਾ ਲੂਜ਼ ਰੱਖਣਾ ਇਸ ਤਰ੍ਹਾਂ ਸਿਲਾਈ ਦੇ ਬਰਾਬਰ। ਦੇਖੋ, ਫਿਰ 1, 2, 3, 4, 5 ਕੁੰਡੇ ਸਿੱਧੇ, ਠੀਕ ਹੈ। ਉਸੇ ਹੋਲ ਵਿੱਚੋਂ ਹੀ ਆਪਾਂ ਫਿਰ ਇੱਕ ਕੁੰਡਾ ਬਣਾਉਣਾ ਇਸ ਤਰ੍ਹਾਂ, ਇਸ ਤਰ੍ਹਾਂ ਕਰਕੇ, ਠੀਕ ਹੈ। ਦੇਖੋ, ਇਸ ਤਰ੍ਹਾਂ ਦੁਬਾਰਾ ਫਿਰ ਇਹੀ 10 ਕੁੰਡਿਆਂ ਵਾਲਾ ਡਿਜ਼ਾਈਨ ਰਿਪੀਟ ਹੋਊਗਾ। ਥ੍ਰੈਡ ਅੱਗੇ, ਪੰਜ ਕੁੰਡੇ ਉਲਟੇ, 1, 2, 3, 4, 5, ਠੀਕ ਹੈ। ਥ੍ਰੈਡ ਕਰਨਾ ਪਿੱਛੇ, 1, 2, 3, ਜਿਹੜਾ ਤੀਸਰਾ ਸਿੱਧਾ ਕੁੰਡਾ ਹੈ, ਜਿਹੜਾ 1, 2, 3, 4 ਚੌਥਾ ਹੋਲ ਹੈ, ਜਿਹੜੀ ਪਹਿਲੀ ਸਿਲਾਈ ਸੀ ਆਪਣੀ, ਉਹਦੇ ਵਿੱਚੋਂ ਆਪਾਂ ਇੱਕ ਕੁੰਡਾ ਬਣਾਉਣਾ ਇਸ ਤਰ੍ਹਾਂ। ਦੇਖੋ, ਇਸ ਤਰ੍ਹਾਂ, ਠੀਕ ਹੈ। ਫਿਰ ਆਪਣੇ 1, 2, 3, 4, 5 ਕੁੰਡੇ ਸਿੱਧੇ ਆ ਗਏ। ਉਸੇ ਹੋਲ ਵਿੱਚੋਂ ਹੀ ਫਿਰ ਆਪਾਂ ਇੱਕ ਕੁੰਡਾ ਇਸ ਤਰ੍ਹਾਂ ਹੋਰ ਬਣਾਉਣਾ। ਦੇਖੋ, ਕੁੰਡਾ ਥੋੜਾ ਜਿਹਾ ਲੂਜ਼ ਰੱਖਣਾ ਸਿਲਾਈ ਦੇ ਬਰਾਬਰ, ਇਸ ਤਰ੍ਹਾਂ, ਠੀਕ ਹੈ। ਦੁਬਾਰਾ ਫਿਰ ਉਸੇ ਤਰ੍ਹਾਂ ਹੀ 1, 2, 3, 4, 5 ਕੁੰਡੇ ਉਲਟੇ, 1, 2, 3, ਤੀਸਰਾ ਕੁੰਡਾ, ਚੌਥਾ ਹੋਲ, ਜਿਹੜੀ ਆਪਣੀ ਪਹਿਲੀ ਸਿਲਾਈ ਸੀ ਉਹਦੇ ਵਿੱਚ ਇੱਕ ਕੁੰਡਾ ਬਣਾਉਣਾ, ਥੋੜਾ ਜਿਹਾ ਲੂਜ਼ ਰੱਖਣਾ ਇਸ ਤਰ੍ਹਾਂ, ਠੀਕ ਹੈ। ਫਿਰ ਆਪਣੇ 1, 2, 3, 4, 5 ਕੁੰਡੇ ਆ ਗਏ ਸਿੱਧੇ, ਠੀਕ ਹੈ। ਫਿਰ ਉਸੇ ਹੋਲ ਵਿੱਚੋਂ ਦੁਬਾਰਾ ਇੱਕ ਕੁੰਡਾ ਬਣਾਉਣਾ ਇਸ ਤਰ੍ਹਾਂ, ਇਸ ਤਰ੍ਹਾਂ, ਠੀਕ ਹੈ।
ਥ੍ਰੈਡ ਕਰਾਂਗੇ ਅੱਗੇ, ਲਾਸਟ ਵਾਲੇ 5 ਕੁੰਡੇ ਉਲਟੇ, ਇਸ ਤਰ੍ਹਾਂ। ਪੰਜਵੀਂ ਸਿਲਾਈ ਹੋ ਗਈ ਕੰਪਲੀਟ ਆਪਣੀ। ਦੇਖੋ 3 ਵਾਰ ਡਿਜ਼ਾਈਨ ਬਣਦਾ ਆਪਣਾ, 1 2 3, ਠੀਕ ਹੈ। ਹੁਣ ਆ ਗਈ ਆਪਣੀ ਛੇਵੀਂ ਸਿਲਾਈ ਰੋਂਗ ਸਾਈਡ ਤੋਂ। ਛੇਵੀਂ ਸਿਲਾਈ ਦੇਖੋ ਇਸ ਤਰ੍ਹਾਂ ਆਪਾਂ 3 4 5, 5 ਕੁੰਡੇ ਉਲਟੇ, ਜਿਹੜਾ ਆਪਾਂ ਕੁੰਡਾ ਉਧਰ ਬਣਾਇਆ ਉਹਨੂੰ ਸਲਿੱਪ, ਠੀਕ ਹੈ। ਜਿਹੜੇ ਕੁੰਡੇ ਆਪਾਂ ਉਧਰ ਬਣਾਏ ਆ ਉਹੀ ਸਲਿੱਪ ਕਰਨੇ ਆ, ਦੂਜੇ ਕੁੰਡੇ ਆਪਾਂ ਉਲਟੇ ਬਣਾਉਣੇ। ਦੇਖੋ ਹੁਣ ਇਹ ਕੁੰਡਾ ਵੀ ਆਪਾਂ ਉਧਰ ਬਣਾਇਆ ਸੀ, ਇਹਨੂੰ ਸਲਿੱਪ। ਇਸੇ ਤਰ੍ਹਾਂ ਸਾਰੀ ਸਿਲਾਈ ਛੇਵੀਂ ਕੰਪਲੀਟ ਕਰ ਲੈਣੀ ਹੈ। ਛੇਵੀਂ ਸਿਲਾਈ ਆਪਣੀ ਕੰਪਲੀਟ ਹੋ ਗਈ। ਸੱਤਵੀਂ ਸਿਲਾਈ ਆ ਗਈ ਆਪਣੀ ਰਾਈਟ ਸਾਈਡ ਤੋਂ। 1 2 3 4 5 ਕੁੰਡੇ ਆਪਣੇ ਉਲਟੇ, ਠੀਕ ਹੈ। ਥ੍ਰੈਡ ਕਰਾਂਗੇ ਪਿੱਛੇ। ਹੁਣ ਜਿਹੜੇ 2 ਕੁੰਡੇ ਆਪਣੇ ਵਧੇ ਸੀ, ਇੱਕ ਆਪਣਾ ਜਿਹੜਾ ਇਹ ਬਣਾਇਆ ਦੇਖੋ ਇਸ ਤਰ੍ਹਾਂ, ਠੀਕ ਹੈ। ਇਹਨੂੰ ਪਲਟ ਕੇ ਆਪਾਂ ਸਿੱਧਾ ਕਰ ਲੈਣਾ। ਇੱਕ ਇਹ ਕੁੰਡਾ ਤੇ ਇੱਕ ਨਾਲ ਵਾਲਾ, 2 ਦਾ 1 ਬਣਾ ਦੇਣਾ ਬੈਕ ਸਾਈਡ ਤੋਂ, ਠੀਕ ਹੈ, ਇਸ ਤਰ੍ਹਾਂ। ਫਿਰ ਆਪਣੇ 1 2 3 ਕੁੰਡੇ ਸਿੱਧੇ ਆ ਗਏ, ਇਹ ਫਰੰਟ ਸਾਈਡ ਤੋਂ 2 ਦਾ 1 ਬਣਾ ਦੇਣਾ ਇਸ ਤਰ੍ਹਾਂ। 5 ਕੁੰਡਿਆਂ ਦੇ 5 ਕੁੰਡੇ ਰਹਿ ਗਏ, ਠੀਕ ਹੈ। ਦੁਬਾਰਾ ਫੇਰ ਇਸੇ ਤਰ੍ਹਾਂ ਹੀ ਦੇਖੋ 1 2 3 4 5, ਠੀਕ ਹੈ। ਜਿਹੜਾ ਹੁਣ ਆਪਾਂ ਇਹ ਕੁੰਡਾ ਬਣਾਇਆ ਸੀ ਇਹਨੂੰ ਪਲਟ ਲੈਣਾ ਆਪਾਂ ਇਸ ਤਰ੍ਹਾਂ, ਇਸ ਤਰ੍ਹਾਂ ਪਲਟ ਕੇ ਸਿੱਧਾ ਕਰ ਲੈਣਾ। ਫਿਰ ਇਹ 2 ਕੁੰਡਿਆਂ ਦਾ ਬੈਕ ਸਾਈਡ ਤੋਂ ਇੱਕ ਬਣਾ ਦੇਣਾ ਸਿੱਧਾ ਕੁੰਡਾ, ਠੀਕ ਹੈ। ਫਿਰ 1 2 3 ਕੁੰਡੇ ਸਿੱਧੇ, ਇੱਕ ਕੁੰਡਾ ਜਿਹੜਾ ਬਣਾਇਆ ਇੱਕ ਨਾਲ ਵਾਲਾ ਫਰੰਟ ਤੋਂ 2 ਦਾ 1, ਇਸ ਤਰ੍ਹਾਂ, ਠੀਕ ਹੈ। ਇਸੇ ਤਰ੍ਹਾਂ ਹੀ ਇਹ ਕੁੰਡੇ ਬਣਾ ਲੈਣੇ ਆ। ਸੱਤਵੀਂ ਸਿਲਾਈ ਹੋ ਗਈ ਆਪਣੀ ਕੰਪਲੀਟ। ਅੱਠਵੀਂ ਸਿਲਾਈ ਸਾਰੀ ਆਪਾਂ ਉਲਟੀ ਬਣਾ ਲੈਣੀ ਹੈ, ਠੀਕ ਹੈ। ਇਸ ਤਰ੍ਹਾਂ ਸਾਰੇ ਕੁੰਡੇ ਆਪਾਂ ਉਲਟੇ ਬਣਾ ਲੈਣੇ ਆ ਸਾਰੀ ਸਿਲਾਈ। ਅੱਠਵੀਂ ਸਿਲਾਈ ਕੰਪਲੀਟ ਹੋਣ ਤੋਂ ਬਾਅਦ ਆ ਗਏ ਆਪਾਂ ਨੌਵੀਂ ਸਿਲਾਈ ਰਾਈਟ ਸਾਈਡ ਤੋਂ। ਜਿਹੜੇ 5 ਕੁੰਡੇ ਉਲਟੇ ਉਹ ਤਾਂ ਆਪਾਂ ਉਲਟੇ ਹੀ ਬਣਾਉਣੇ ਆ, ਠੀਕ ਹੈ। 5 ਕੁੰਡੇ ਉਲਟੇ, ਥ੍ਰੈਡ ਕਰਨਾ ਪਿੱਛੇ। ਹੁਣ ਪਹਿਲਾਂ ਆਪਾਂ 1 2 ਕੁੰਡੇ ਸਿੱਧੇ ਬਣਾ ਲਾਂਗੇ, ਜਿਹੜੇ ਆਪਣੇ 5 ਕੁੰਡੇ ਸਿੱਧੇ ਇਹਨਾਂ ਚੋਂ, ਠੀਕ ਹੈ। ਹੁਣ ਜਿਹੜੇ ਹੋਲ ਵਿੱਚੋਂ ਆਪਾਂ 2 ਕੁੰਡੇ ਬਣਾਏ ਆ ਉਸੇ ਹੋਲ ਵਿੱਚੋਂ ਇੱਕ ਕੁੰਡਾ ਬਣਾਉਣਾ, ਥ੍ਰੈਡ ਪਿੱਛੇ ਕਰਕੇ ਇਸ ਤਰ੍ਹਾਂ ਲੂਜ਼ ਰੱਖਣਾ ਸਿਲਾਈ ਦੇ ਬਰਾਬਰ, ਠੀਕ ਹੈ, ਇਸ ਤਰ੍ਹਾਂ। ਫਿਰ ਆਪਣੇ ਇਹ 3 ਕੁੰਡੇ ਸਿੱਧੇ ਆ ਜਾਣਗੇ, 1 2 3, ਠੀਕ ਹੈ। ਇਸੇ ਤਰ੍ਹਾਂ ਬਣਾਉਣੀ ਹੈ ਸਾਰੀ ਸਿਲਾਈ। ਫਿਰ 5 ਕੁੰਡੇ ਉਲਟੇ, 1 2 3, 4, 5, ਠੀਕ ਹੈ। ਥ੍ਰੈਡ ਪਿੱਛੇ, ਦੋ ਕੁੰਡੇ ਸਿੱਧੇ ਬਣਾਉਣੇ, 1, 2, ਜਿਹੜਾ ਤੀਸਰਾ ਸਿੱਧਾ, ਜਿਹੜੇ ਵਿੱਚ ਆਪਾਂ ਦੋ ਇਹ ਕੁੰਡੇ ਬਣਾਏ ਸੀ ਉਸੇ ਹੋਲ ਵਿੱਚੋਂ ਆਪਾਂ ਇੱਕ ਕੁੰਡਾ ਬਣਾਉਣਾ ਇਸ ਤਰ੍ਹਾਂ, ਠੀਕ ਹੈ, ਇਸ ਤਰ੍ਹਾਂ। ਫਿਰ ਇਹ ਆ ਜਾਣਗੇ ਆਪਣੇ ਤਿੰਨ ਸਿੱਧੇ ਇਸ ਤਰ੍ਹਾਂ। ਇਸੇ ਤਰ੍ਹਾਂ ਅੱਗੇ ਆਪਾਂ ਬਣਾ ਲੈਣੇ ਆ। ਨੌਵੀਂ ਸਿਲਾਈ ਆਪਣੀ ਕੰਪਲੀਟ ਹੋ ਗਈ। ਹੁਣ ਆਪਾਂ ਬਣਾਵਾਂਗੇ 10ਵੀਂ ਸਿਲਾਈ ਰੋਂਗ ਸਾਈਡ ਤੋਂ। 10ਵੀਂ ਸਿਲਾਈ ਸਾਰੇ ਕੁੰਡੇ ਆਪਾਂ ਇਸ ਤਰ੍ਹਾਂ ਉਲਟੇ ਬਣਾਉਣੇ ਆ। ਜਿਹੜਾ ਕੁੰਡਾ ਆਪਾਂ ਉਧਰ ਬਣਾਇਆ ਉਹੀ ਕੁੰਡਾ ਸਲਿੱਪ ਕਰਨਾ, ਠੀਕ ਹੈ। ਵਿੱਚ ਵਾਲੇ ਸਾਰੇ ਕੁੰਡੇ ਆਪਣੇ ਉਲਟੇ ਬਣਨਗੇ। ਦੇਖੋ ਇਹ ਉਧਰ ਬਣਾਇਆ, ਇਹਨੂੰ ਸਲਿੱਪ ਕਰ ਲੈਣਾ। ਇਸ ਤਰ੍ਹਾਂ 10ਵੀਂ ਸਿਲਾਈ ਸਾਰੀ ਬਣਾ ਕੇ ਆਪਾਂ ਕੰਪਲੀਟ ਕਰ ਲੈਣੀ ਹੈ। ਦੇਖੋ ਇਹ ਕੁੰਡਾ ਉਧਰ ਬਣਾਇਆ, ਇਹਨੂੰ ਸਲਿੱਪ ਕਰ ਲੈਣਾ, ਠੀਕ ਹੈ, ਇਸੇ ਤਰ੍ਹਾਂ। ਦੇਖੋ ਜੀ, ਹੁਣ ਆ ਗਈ ਆਪਣੇ ਡਿਜ਼ਾਈਨ ਦੀ 11ਵੀਂ ਸਿਲਾਈ। 10 ਸਿਲਾਈਆਂ ਆਪਾਂ ਕੰਪਲੀਟ ਕਰ ਲਈਆਂ, ਹੁਣ 11ਵੀਂ ਸਿਲਾਈ ਹੈ। ਜਿਹੜੇ ਕੁੰਡੇ ਉਲਟੇ ਬਣਾ ਰਹੇ ਆ ਉਹਨਾਂ ਨੂੰ ਤਾਂ ਆਪਾਂ ਬਣਾਵਾਂਗੇ ਉਲਟੀ। 1, 2, 3, 4, 5, ਠੀਕ ਹੈ। ਥ੍ਰੈਡ ਕਰਾਂਗੇ ਪਿੱਛੇ, ਇੱਕ ਕੁੰਡਾ ਸਿੱਧਾ, ਦੂਸਰਾ ਸਿੱਧਾ। ਹੁਣ ਜਿਹੜਾ ਬਣਾਇਆ ਸੀ ਇਹ ਕੁੰਡਾ ਤੇ ਤੀਸਰਾ ਕੁੰਡਾ ਪਲਟ ਕੇ ਸਿੱਧਾ ਕਰ ਲੈਣਾ, ਬੈਕ ਸਾਈਡ ਤਾਂ 2 ਦਾ 1 ਬਣਾ ਦੇਣਾ ਇਸ ਤਰ੍ਹਾਂ, ਠੀਕ ਹੈ। ਫਿਰ ਆਪਣੇ ਦੋ ਸਿੱਧੇ। ਇਸੇ ਤਰ੍ਹਾਂ ਸਾਰੀ ਸਿਲਾਈ ਕੰਪਲੀਟ ਕਰਨੀ। ਦੇਖੋ ਪੰਜ ਕੁੰਡੇ ਜਿਹੜੇ ਉਲਟੇ ਉਹ ਤਾਂ ਉਲਟੇ ਬਣਾ ਲੈਣੇ। ਥ੍ਰੈਡ ਕਰਨਾ ਪਿੱਛੇ, ਪੰਜਾਂ ਵਿੱਚੋਂ ਦੋ ਕੁੰਡੇ ਸਿੱਧੇ ਆ ਗਏ, ਠੀਕ ਹੈ। ਕੁੰਡਾ ਪਲਟ ਕੇ ਸਿੱਧਾ ਕਰ ਲੈਣਾ ਜਿਹੜਾ ਆਪਾਂ ਕੁੰਡਾ ਬਣਾਇਆ ਸੀ, ਤੇ ਇੱਕ ਨਾਲ ਹੋਰ ਲੈ ਕੇ ਤੀਸਰਾ ਕੁੰਡਾ ਬੈਕ ਸਾਈਡ ਤੋਂ 2 ਦਾ 1, ਫਿਰ ਇਹ ਦੋ ਸਿੱਧੇ। 11ਵੀਂ ਸਾਰੀ ਸਿਲਾਈ ਇਸੇ ਤਰ੍ਹਾਂ ਕੰਪਲੀਟ ਕਰਾਂਗੇ। 12ਵੀਂ ਸਿਲਾਈ ਆ ਗਈ ਆਪਣੇ ਡਿਜ਼ਾਈਨ ਦੀ, 12ਵੀਂ ਤੇ ਲਾਸਟ ਸਿਲਾਈ। 12 12 ਸਿਲਾਈਆਂ ਦਾ ਆਪਣਾ ਡਿਜ਼ਾਈਨ ਹੈ। ਦੇਖੋ ਹੁਣ ਇਹ ਕੁੰਡੇ ਆਪਾਂ ਉਲਟੇ ਬਣਾ ਲੈਣੇ ਆ। 3, 4, 5, 6, 7, 7 ਕੁੰਡੇ ਉਲਟੇ ਆ ਗਏ। ਪੰਜ ਕੁੰਡੇ ਜਿਹੜੇ ਉਲਟੇ ਸੀ ਉਹੀ ਉਲਟੇ, ਦੋ ਕੁੰਡੇ ਸਿੱਧੇ ਜਿਹੜੇ ਉਧਰ ਇੱਧਰ ਉਲਟੇ, ਠੀਕ ਹੈ। ਜਿਹੜਾ ਹੁਣ ਆਪਾਂ ਤੀਸਰਾ ਕੁੰਡਾ ਦੇਖੋ ਇਹ ਬਣਾਇਆ ਸੀ, ਇਹਦੇ ਉੱਪਰ ਬਬਲ ਬਣਾਉਣਾ ਆਪਾਂ। ਬਬਲ ਆਪਾਂ ਇੱਕ ਕੁੰਡੇ ਦੇ 9 ਕੁੰਡੇ ਬਣਾਵਾਂਗੇ। ਇੱਕ ਥ੍ਰੈਡ ਲਪੇਟ ਕੇ ਅੱਗੇ 2, 3, 4, 5, 6, 7, 8, 9, ਠੀਕ ਆ। ਜੇਕਰ ਤੁਸੀਂ ਬਬਲ ਵੱਡਾ ਬਣਾਉਣਾ ਤਾਂ ਕੁੰਡੇ ਜ਼ਿਆਦਾ ਵੀ ਬਣਾ ਸਕਦੇ ਆ। ਹੁਣ ਸਿਲਾਈ ਜਿਹੜੀ ਵਾਪਸ ਇੱਧਰ ਆਪਾਂ ਕਰਨੀ ਸਿੱਧੇ ਪਾਸੇ ਵੱਲ ਇਸ ਤਰ੍ਹਾਂ ਮੁੜ ਆਉਣਾ, ਠੀਕ ਹੈ। ਦੇਖੋ, ਜਿਹੜਾ ਹੁਣ ਆਪਣੇ ਕੋਲ ਇੱਕ ਇਹ ਮੇਨ ਕੁੰਡਾ ਪਹਿਲਾਂ, ਇਹਦੇ ਉੱਪਰ ਦੀ ਆਪਾਂ 8 ਕੁੰਡੇ ਸਿੱਟ ਦੇਣੇ ਆ ਇਸ ਤਰ੍ਹਾਂ, 1, ਠੀਕ ਹੈ, ਇਸ ਤਰ੍ਹਾਂ ਦੇਖੋ, 2, 3, 4, 5, 6, 7, 8, ਠੀਕ ਹੈ, ਇਸ ਤਰ੍ਹਾਂ। ਫਿਰ ਵਾਪਸ ਆਪਾਂ ਉਲਟੇ ਪਾਸੇ ਵੱਲ ਆਉਣਾ ਇਸ ਤਰ੍ਹਾਂ, ਫਿਰ ਉਸੇ ਤਰ੍ਹਾਂ ਹੀ ਅੱਗੇ ਬਣਾਵਾਂਗੇ ਸਿਲਾਈ। 1, 2, 3, 4, 5, 6, 7, 8, 9 ਕੁੰਡੇ ਉਲਟੇ, ਠੀਕ ਹੈ। 4 ਆਪਣੇ ਇਹ ਉਲਟੇ ਸੀ, 2 ਇੱਧਰਲੇ, ਇਸ ਤਰ੍ਹਾਂ। ਫਿਰ ਜਿਹੜਾ ਆਪਣਾ ਇਹ ਕੁੰਡਾ ਬਣਾਇਆ ਹੁੰਦਾ, ਇਹਦੇ ਉੱਪਰ ਆਪਾਂ ਬਬਲ ਬਣਾਉਣਾ, ਦੂਸਰੇ ਕੁੰਡੇ ਉਲਟੇ ਆਉਣਗੇ ਵਿੱਚ ਵਾਲੇ, ਠੀਕ ਹੈ। ਇੱਕ ਕੁੰਡੇ ਤੋਂ ਬਣਾਵਾਂਗੇ 9 ਕੁੰਡੇ, 1, 2, 3, 4, 5, 6, 7, 8, 9, ਠੀਕ ਹੈ। ਵਾਪਸ ਆਪਾਂ ਸਿੱਧੇ ਪਾਸੇ ਵੱਲ ਇਸ ਤਰ੍ਹਾਂ ਮੁੜ ਜਾਣਾ। ਦੇਖੋ, ਥ੍ਰੈਡ ਕਰ ਲੈਣਾ ਪਿੱਛੇ, ਜਿਹੜਾ ਆਪਣਾ ਇਹ ਪਹਿਲਾ ਕੁੰਡਾ ਇਹਦੇ ਉੱਪਰ ਦੀ ਆਪਾਂ ਇਹ 8 ਕੁੰਡੇ ਸਿੱਟ ਦੇਣੇ ਇਸ ਤਰ੍ਹਾਂ, 1, 2, 3, 4, 5, 6, 7, 8, ਠੀਕ ਹੈ, ਇਸ ਤਰ੍ਹਾਂ। ਵਾਪਸ ਫੇਰ ਉਲਟੇ ਪਾਸੇ ਵੱਲ ਆ ਜਾਣਾ, ਉਸੇ ਤਰ੍ਹਾਂ ਉਲਟੇ ਬਣਾ ਕੇ ਜਿਹੜਾ ਆਪਣਾ ਇਹ ਮੇਨ ਕੁੰਡਾ ਹੋ ਗਿਆ ਵਿੱਚ ਵਾਲਾ, ਦੇਖੋ ਇਹਦੇ ਉੱਪਰ ਆਪਾਂ ਬਬਲ ਬਣਾ ਦੇਣਾ, ਠੀਕ ਹੈ। ਇਸੇ ਤਰ੍ਹਾਂ ਸਿਲਾਈ ਕੰਪਲੀਟ ਕਰ ਲੈਣੀ ਹੈ ਮੈਂ। ਦੇਖੋ ਜੀ, 12 ਸਲਾਈਆਂ ਆਪਣੇ ਡਿਜ਼ਾਈਨ ਦੀਆਂ ਕੰਪਲੀਟ ਹੋ ਗਈਆਂ ਤੇ ਇਸ ਤਰ੍ਹਾਂ ਬਹੁਤ ਹੀ ਸੋਹਣਾ ਡਿਜ਼ਾਈਨ ਬਣ ਕੇ ਆਇਆ। ਦੇਖੋ, ਇਹ ਫਲਾਵਰ ਬਣੇ ਉੱਪਰ, ਇਸ ਤਰ੍ਹਾਂ ਇਹ ਬਬਲ ਬਣ ਜਾਂਦੀ ਹੈ, ਠੀਕ ਹੈ। ਤੁਹਾਨੂੰ ਜਿਹੜਾ ਡਿਜ਼ਾਈਨ ਕਿਸ ਤਰ੍ਹਾਂ ਦਾ ਲੱਗਿਆ, ਮੇਰੇ ਸਮਝਾਉਣ ਦਾ ਤਰੀਕਾ ਕਿਸ ਤਰ੍ਹਾਂ ਦਾ ਲੱਗਦਾ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਚਲੋ ਫਿਰ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਵਿੱਚ। ਧੰਨਵਾਦ।